ਕਿੰਨੂ ਨੂੰ ਤੁਸੀਂ ਕੱਟ ਲਓ, ਫਾੜੀਆਂ ਕੱਟ ਕੱਟ ਚੱਬ ਚੱਬ ਕੇ ਖਾ ਜਾਓ, ਚੂਸ ਚੂਸ ਕੇ ਖਾ ਜਾਓ, ਬਾਕੀ ਉਹ ਫੁਲਕ ਜਾਂ ਸਿੱਟ ਦਿਓ, ਉਹ ਕਮਾਲ ਕਰਦਾ। ਅੱਛਾ, ਜਿਹੜਾ ਉਹਦਾ ਛਿਲਕਾ ਹੁੰਦਾ ਉਹਨੂੰ ਸੁਕਾ ਲਓ, ਸੁਕਾ ਕੇ ਉਹਦਾ ਪਾਊਡਰ ਬਣਾ ਲਓ। ਉਹਦੇ ਨਾਲ ਤੁਸੀਂ ਪਾਊਡਰ ਨੂੰ ਪਤਾ ਕੀ ਕਰਨਾ, ਗੁਲਾਬ ਜਲ 'ਚ ਮਿਕਸ ਕਰਕੇ ਉਹ ਕਰੀਮ ਜਿਹੀ ਬਣ ਜਾਂਦੀ ਆ, ਉਹਨੂੰ ਚਿਹਰੇ 'ਤੇ ਲਾਓ ਮਾਸਕ ਵਾਂਗੂ। ਤੁਸੀਂ ਦੇਖੋਗੇ ਚਿਹਰੇ 'ਤੇ ਜਿਹੜੇ ਕਾਲੇ ਕਾਲੇ ਦਾਗ ਧੱਬੇ ਉਹ ਵੀ ਖਤਮ। ਪੈਰਾਂ ਦੀਆਂ ਅੱਡੀਆਂ 'ਤੇ ਲਾਓ ਜਿਹੜੀਆਂ ਫਟੀਆਂ ਰਹਿੰਦੀਆਂ ਨੇ, ਪੈਰਾਂ ਦੇ ਵਿੱਚ ਝਾਵੇਂ ਜਿਹੇ ਬਣ ਜਾਂਦੇ। ਕਈ ਤਾਂ ਵਿਚਾਰੀਆਂ ਮਾਤਾ ਭੈਣਾਂ ਦਿਖਾਉਂਦੀਆਂ ਨੇ, ਵੀਰੇ ਆਹ ਦੇਖ ਫਟੇ ਪਏ ਨੇ, ਮੱਝਾਂ ਚੋਣੀਆਂ ਪੈਂਦੀਆਂ ਨੇ, ਕੱਖ ਕੰਡਾ ਕਰਨਾ ਪੈਂਦਾ, ਆਹ ਕਰਨਾ ਉਹ, ਅਤੇ ਉਹ ਪੈਰਾਂ ਨੂੰ ਲਾਓ। ਜਿਹੜੀਆਂ ਭੈਣਾਂ ਦੇ ਵੀਰਾਂ ਦੇ ਪੈਰਾਂ 'ਚੋਂ ਮੁਸ਼ਕ ਮਾਰਦੀ ਹੈ, ਜੁੱਤੇ ਲਾਉਣ 'ਤੇ ਸਮੈਲ ਫੈਲ ਜਾਂਦੀ ਹੈ, ਉਹ ਅਗਰ ਕਿਤੇ ਇਹ ਛਿਲਕੇ ਜਿਹੜੇ ਹੁੰਦੇ ਨੇ, ਚਾਹੇ ਕਿੰਨੂ ਦੇ ਹੋਣ, ਮੌਸੰਮੀ ਦੇ ਹੋਣ, ਸੰਤਰੇ ਦੇ ਹੋਣ, ਕਾਲ ਕਰ ਕਰਕੇ ਹੁਣ ਐ ਨਾ ਪੁੱਛੀ ਜਾਏ ਉਹ ਛਿਲਕੇ ਕਿਹੜੇ ਵਰਤਣੇ, ਕੋਈ ਵੀ ਹੋਣ ਇਹਨਾਂ 'ਚੋਂ ਤਿੰਨਾਂ 'ਚੋਂ, ਉਹ ਪਾਊਡਰ ਬਣਾ ਲਓ। ਨਿੰਬੂ ਦੇ ਛਿਲਕੇ ਉਦੋਂ ਵੀ ਗਾਹਾਂ ਗੁਰੂ ਨੇ, ਮਤਲਬ ਇਹ ਸਾਰੇ ਛਿਲਕੇ ਕੰਮ ਆਉਣ ਵਾਲੇ ਆ। ਇਹਨਾਂ ਦਾ ਸੁਕਾ ਲਓ, ਕੜੰਗ ਜਿਹੇ ਬਣ ਜਾਂਦੇ ਆ, ਕੁੱਟ-ਕੁੱਟ ਕੇ ਚੰਗੀ ਤਰ੍ਹਾਂ ਮਿਕਸੀ 'ਚ ਪਾ ਦਿਓ, ਮਿਕਸੀ 'ਚ ਦੋ ਚਾਰ ਗੇੜੇ ਦਿਓਗੇ ਐਨ ਵਧੀਆ ਫਾਈਨ ਪਾਊਡਰ ਬਣ ਜਾਂਦਾ। ਉਹ ਪਾਊਡਰ ਨੂੰ ਕੱਪੜੇ 'ਚ ਛਾਣ ਲਓ, ਛਾਲਣੀ 'ਚ ਛਾਣ ਲਓ, ਜਿਵੇਂ ਠੀਕ ਲੱਗਦਾ। ਉਸ ਤੋਂ ਬਾਅਦ ਉਹਨੂੰ ਪਾਓ ਭਾਂਡੇ 'ਚ, ਵੱਡੇ 'ਚ ਪਾਊਡਰ ਨੂੰ ਪਾਈ, ਅੱਧਾ ਕਿੱਲੋ ਬਣ ਗਿਆ ਪਾਊਡਰ। ਉਹਦੇ ਵਿੱਚ ਗੁਲਾਬ ਜਲ ਪਾ ਕੇ ਘੁਮਾਈ ਜਾਓ, ਘੁਮਾਈ ਜਾਓ, ਘੁਮਾਈ ਜਾਓ, ਕਰੀਮ ਬਣ ਜਾਂਦੀ ਆ। ਐਸੀ ਕਰੀਮ ਬਣਨੀ ਆ ਉਹ ਚਿਹਰੇ ਦੀ, ਕੋਈ ਨਾ ਉੱਥੇ ਤਾਂ ਸੁਭਾਸ਼ ਗੋਲ ਦੀਆਂ ਕਰੀਮਾਂ ਵੀ ਫੇਲ ਹੋ ਜਾਂਦੀਆਂ ਨੇ ਜੇ ਤੁਸੀਂ ਸੱਚਮੁੱਚ ਬਣਾ ਲਓਗੇ ਉਹਨੂੰ। ਤਾਂ ਉਹਨੂੰ ਤੁਸੀਂ ਲਾਓ ਫੇਸ ਦੇ ਉੱਪਰ, ਤੁਸੀਂ ਕਹੋਗੇ ਕਮਾਲ ਦਾ ਗਲੋ ਆ ਰਿਹਾ, ਕਮਾਲ ਦੀ ਸਕਿਨ ਠੀਕ ਹੋ ਰਹੀ ਆ। ਫਿਰ ਪੈਰਾਂ ਦੀਆਂ ਅੱਡੀਆਂ ਫਟੀਆਂ ਨੇ ਉਹਦੇ 'ਚ ਲਾਓ, ਪੈਰਾਂ 'ਚੋਂ ਮੁਸ਼ਕ ਮਾਰਦੀ ਆ ਉੱਥੇ ਲਾਓ, ਤੁਸੀਂ ਚੰਦ ਦਿਨਾਂ 'ਚ ਦੇਖੋਗੇ ਕਿੰਨਾ ਫਾਇਦਾ ਹੋ ਰਿਹਾ। ਔਰ ਉਹ ਲਾ ਕੇ ਵਾਸ਼ ਵੀ ਕਰਨੀ ਆ, ਕਿਤੇ ਛੱਡ ਦੇਵੋ ਫਿਰ ਮੁਸ਼ਕ ਵੀ ਆਉਣ ਲੱਗ ਜੂਗੀ। ਲਾਉਣੀ ਆ 15-20 ਮਿੰਟ, ਅੱਧਾ ਘੰਟਾ ਲਾ ਕੇ ਉਹਨੂੰ ਧੋ ਦਿਓ। ਧੋਣਾ ਵੀ ਕਾਹਦੇ ਨਾਲ ਆ? ਨਾਰਮਲ ਪਾਣੀ ਨਾਲ ਧੋਣਾ, ਕੋਈ ਸਾਬਣ ਸੁਬਣ ਨਾ ਯੂਜ਼ ਕਰਿਓ, ਨਹੀਂ ਤਾਂ ਫਿਰ ਉਹਦਾ ਫਾਇਦਾ ਹੀ ਖਤਮ ਹੋ ਜਾਊਗਾ ਜਿਹੜਾ ਉਹਨੂੰ ਮਿਲਣਾ। ਹਾਂ, 2-3 ਦਿਨ ਬਾਅਦ ਦੂਏ ਦਿਨ ਚਾਹੇ ਸਾਬਣ ਨਾਲ ਇਸਤੇਮਾਲ ਕਰ ਲਓ, ਇੱਕ ਦਿਨ ਜ਼ਰੂਰ ਉਹਨੂੰ ਐਂ ਪਾਣੀ ਨਾਲ ਧੋ ਕੇ ਛੱਡ ਦਿਓ, ਤਾਂ ਇਹ ਉਹਦਾ ਫਾਇਦਾ। ਜੂਸ ਜਿਹੜਾ ਆਪਾਂ ਪੀਣਾ, ਹੁਣ ਗੱਲ ਆਊਗੀ ਮੌਸੰਮੀ ਦੇ ਜੂਸ ਦੀ ਗੱਲ ਕੀਤੀ, ਸੰਤਰੇ ਦੀ ਗੱਲ ਕਰਦੇ ਹਾਂ। ਸੰਤਰੇ ਦੀ ਫਾੜੀ, ਠੀਕ ਹੈ ਨਾ, ਉਹ ਅਸੀਂ ਛੋਟੇ ਹੁੰਦੇ ਤਾਂ ਕਹਿੰਦੇ ਹੁੰਦੇ ਆੜੀ ਆੜੀ ਸੰਤਰੇ ਦੀ ਫਾੜੀ, ਅਤੇ ਉਹ ਬੜੇ ਵਧੀਆ ਲੱਗਦੀਆਂ ਗੱਲਾਂ, ਯਾਦ ਆ ਜਾਂਦੀਆਂ ਨੇ। ਤਾਂ ਉਹ ਸੰਤਰਾ ਜਿਹੜਾ ਹੈਗਾ ਉਹਨੂੰ ਮੂੰਹ 'ਚ ਪਾਓ, ਪੀਸ ਪੂਰਾ ਫਾੜੀ, ਉਹਦੇ ਵਿੱਚੋਂ ਬੀਜ ਨੇ ਥੁੱਕ ਦਿਓ, ਨੋ ਪ੍ਰੋਬਲਮ। ਚੱਬ ਵੀ ਲਓਗੇ ਤਾਂ ਫਾਇਦਾ ਹੀ ਕਰਨਗੇ, ਰੱਬ ਨੇ ਐਵੇਂ ਨਹੀਂ ਦਿੱਤੇ ਉਹ, ਪਰ ਚਲੋ ਆਪਾਂ ਸਵਾਦ ਕਰਕੇ ਨਹੀਂ ਲੈਂਦੇ, ਕੌੜੇ ਹੁੰਦੇ ਨੇ, ਥੁੱਕ ਦਿਓ ਅਤੇ ਉਹਦਾ ਜਿਹੜਾ ਰਸਾ ਰਸਾ ਉਹ ਚੂਸ ਲਓ ਅਤੇ ਉਹਦਾ ਜੂਸ ਵੀ ਕੱਢ ਸਕਦੇ ਹੋ, ਜੂਸ ਪੀ ਲਓ। ਉਹਦੇ ਛਿਲਕੇ ਤੁਹਾਨੂੰ ਜਿਵੇਂ ਦੱਸਿਆ ਸੁਕਾਉਣ ਲਈ ਰੱਖ ਦਿਓ। ਅਤੇ ਇਸੇ ਤਰ੍ਹਾਂ ਕਿੰਨੂ ਜਿਹੜਾ ਹੈਗਾ, ਜੇ ਤੁਸੀਂ ਸੱਚਮੁੱਚ ਕਹਿੰਦੇ ਹੋ ਵੀ ਮੈਨੂੰ ਐਨ ਪੂਰੀ ਤਰ੍ਹਾਂ ਐਨਰਜੀ ਚਾਹੀਦੀ ਆ ਭਰਪੂਰ, ਬਈ ਕੱਲ੍ਹ ਰਾਤ ਬਹੁਤ ਹੋ ਗਈ, ਹੈਂਗਓਵਰ ਹੋਈ ਜਾਂਦਾ, ਲੇਡੀਜ਼ ਨੇ ਸਾਡੀਆਂ ਮਾਤਾ ਭੈਣਾਂ ਥੱਕ ਜਾਂਦੀਆਂ ਨੇ, ਸਵੇਰੇ ਸਵੇਰੇ ਕਿੰਨੂ ਦਾ ਜੂਸ ਇੱਕ ਗਲਾਸ, ਪਰ ਪੀਣਾ ਹੌਲੀ ਹੌਲੀ ਆ, ਐਂ ਗਟਕ ਗਟਕ ਕੇ ਪੀਓਗੇ ਗਲਾ ਖਰਾਬ ਕਰੂਗਾ ਹੀ ਕਰੂਗਾ। ਹੌਲੀ ਹੌਲੀ ਸਿਪ ਕਰ ਕਰਕੇ ਪੀਓ, ਉਹਨੂੰ ਟੈਂਪਰੇਚਰ ਦੇ ਦਿਓ ਆਪਣੇ ਮੂੰਹ ਦਾ, ਨਾਲ ਸਲਾਈਵਾ ਅੰਦਰ ਜਾਊਗਾ ਸਾਡੇ, ਤਾਂ ਸਾਡੀ ਚੈਸਟ ਦੀ ਇਨਫੈਕਸ਼ਨ ਖਤਮ ਹੋਊਗੀ, ਤਾਕਤ ਦਊਗਾ ਸਰੀਰ ਨੂੰ ਔਰ ਸਰੀਰ ਦੀ ਸ਼ੁੱਧੀ ਕਰੂਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਐਂ ਜਦੋਂ ਉਹਨੂੰ ਪੀਓਗੇ ਨਾ, ਤੁਹਾਨੂੰ ਐਂ ਲੱਗੂ ਜਿਵੇਂ ਕਾਲਜੇ 'ਚ ਠੰਡ ਪੈ ਗਈ। ਦਸੰਬਰ ਜਨਵਰੀ 'ਚ ਵੀ ਇੱਦਾਂ ਦਾ ਫੀਲ ਹੁੰਦਾ ਅੰਦਰ। ਜਿਨ੍ਹਾਂ ਦਾ ਫੈਟੀ ਲੀਵਰ ਹੈ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੈ। ਮੌਸਮੀ, ਸੰਤਰਾ, ਕਿੰਨੂ, ਕੋਈ ਵੀ ਜੂਸ ਮਿਲ ਜਾਏ ਇਹਨਾਂ ਦੇ ਵਿੱਚੋਂ, ਕਮਾਲ ਦਾ ਰਿਜ਼ਲਟ ਹੈ ਫੈਟੀ ਲੀਵਰ ਵਾਲਿਆਂ ਵਾਸਤੇ ਵੀ। ਬਾਕੀ ਜਿਨ੍ਹਾਂ ਨੂੰ ਫੈਟੀ ਲੀਵਰ ਦੀ ਜ਼ਿਆਦਾ ਪ੍ਰੋਬਲਮ ਹੈ ਨਾ, ਲੀਵਰ ਫੈਟੀ ਹੋ ਗਿਆ, ਜੌਂਡਸ, ਪੀਲੀਆ ਹੋ ਗਿਆ, ਉਹਨਾਂ ਨੂੰ ਇੱਕ ਵਾਰੀ ਆ ਕੇ ਮੈਨੂੰ ਮਿਲਣਾ ਚਾਹੀਦਾ। ਮਿਲਣਾ ਥੋੜ੍ਹਾ ਜਿਹਾ ਔਖਾ, ਸਮਾਂ ਲੱਗਦਾ, ਪਰ ਕੋਸ਼ਿਸ਼ ਕਰੀ ਜਾਓ ਇਹਨਾਂ ਨੰਬਰਾਂ 'ਤੇ ਟੈਲੀਫੋਨ ਕਰ ਕਰਕੇ, ਕਰ ਕਰਕੇ ਤੰਗ ਕਰ ਦਿਓ, ਤਾਂ ਕਿ ਉਹ ਤੁਹਾਨੂੰ ਅਪਾਇੰਟਮੈਂਟ ਦੇਣ ਲਈ ਮਜਬੂਰ ਹੋ ਜਾਣ। ਤੁਸੀਂ ਕਦੇ ਵੀ ਸਮਾਂ ਲੈ ਕੇ ਆ ਕੇ ਮਿਲੋਗੇ, ਤੁਹਾਨੂੰ ਮੈਂ ਆਪ ਮਿਲੂੰਗਾ ਜਦੋਂ ਤੱਕ ਮੈਂ ਹੈਗਾ ਤੁਹਾਡੇ ਨਾਲ। ਅਤੇ ਨਹੀਂ ਤਾਂ ਬੱਚੇ ਤਾਂ ਕਰਨਗੇ ਆਪਣਾ ਕੰਮ, ਪਰ ਇਹ ਚੀਜ਼ ਦਾ ਖਿਆਲ ਰੱਖੋ ਕਿ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਸਹੀ ਪਾਲਣ ਪੋਸ਼ਣ ਜੇ ਕਰਨਾ ਤਾਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਖੀਰਾ ਜ਼ਰੂਰ ਖਾਣਾ ਸਾਰਿਆਂ ਨੇ ਇੱਕ ਇੱਕ। ਫਿਰ ਉਸ ਤੋਂ ਬਾਅਦ ਗਾਜਰ ਮਿਲ ਜੇ, ਗਾਜਰ ਖਾ ਲਓ, ਨਹੀਂ ਤਾਂ ਮੌਸਮੀ ਹਰ ਚੀਜ਼ ਯੂਜ਼ ਕਰਦੇ ਰਹੋ। ਐਂ ਥੋੜ੍ਹੀ ਵੀ ਆਪਾਂ 365 ਦਿਨ ਗਾਜਰੇ ਖਾਣੀ ਆ, 365 ਦਿਨ ਖੀਰਾ ਹੀ ਖਾਣਾ। ਕਦੇ ਗਾਜਰ ਖਾ ਲਓ, ਕਦੇ ਸ਼ਲਗਮ ਖਾ ਲਓ, ਕਦੇ ਮੂਲੀ ਖਾ ਲਓ। ਜਿਨ੍ਹਾਂ ਨੂੰ ਪੇਟ ਦੀ ਗੈਸ ਹੈ, ਅਫਾਰਾ ਆਇਆ ਰਹਿੰਦਾ ਪੇਟ 'ਚ, ਬਦਹਜ਼ਮੀ ਹੋਈ ਰਹਿੰਦੀ ਆ, ਮੂਲੀ ਖਾਇਆ ਕਰੋ ਰੋਜ਼। ਉਹਨੇ 5, 7, 10 ਦਿਨ ਆਪਦਾ ਕੰਮ ਕਰਨਾ, ਉਸ ਤੋਂ ਬਾਅਦ ਸੈੱਟ ਹੋ ਜਾਣਾ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਜਿਵੇਂ ਦੱਸਿਆ, ਕਿੰਨੂ, ਸੰਤਰਾ, ਮੌਸਮੀ, ਪਪੀਤਾ, ਇਹ ਕਿੰਨੇ ਫਲ ਨੇ। ਅਨਾਰ ਦਾ ਰਸ ਪੀਆ ਕਰੋ। ਜਿਹੜਾ ਅਨਾਰ ਦਾ ਰਸ ਹੈ, ਉਹ ਸਾਡੇ ਸਰੀਰ ਦੇ ਵਿੱਚ ਜਿੰਨੇ ਵੀ ਕੀੜੇ ਨੇ ਪੇਟ ਦੇ ਵਿੱਚ, ਸਾਰੇ ਕਲੀਨ ਕਰ ਦਿੰਦਾ। ਗਾਜਰ ਪੇਟ ਦੇ ਕੀੜੇ ਫਾਇਦਾ ਕਰਦੀ ਹੈ ਖਤਮ ਕਰਨ ਦੇ ਵਿੱਚ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਬਾਕੀ ਗੱਲਾਂ ਫੇਰ ਕਰਦੇ ਰਹਾਂਗੇ, ਜਦੋਂ ਜਦੋਂ ਜੱਸ ਆਊਗੀ ਤੁਹਾਨੂੰ ਮੈਂ ਨਵੀਂ ਨਵੀਂ ਗੱਲਾਂ ਦੱਸਦਾ ਰਹਾਂਗਾ ਜੀ। ਤੁਹਾਡਾ ਵੀ ਜਸ, ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਦਰਸ਼ਕ ਸਾਡਾ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਬਸ ਮੇਰੇ ਵੱਲੋਂ ਇੱਕੋ ਹੀ ਪਿਆਰ ਭਰਿਆ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਸ਼ੀਰਵਾਦ ਕਿ ਹਮੇਸ਼ਾ ਆਪਣਾ, ਆਪਣੇ ਪਰਿਵਾਰ ਦਾ, ਖੁਦ ਦਾ ਬਹੁਤ ਖਿਆਲ ਰੱਖੋ, ਬੱਚਿਆਂ ਦਾ ਬਹੁਤ ਖਿਆਲ ਰੱਖੋ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਸਮਝ ਨਹੀਂ ਹੈਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ 'ਤੇ ਲਾ ਦਿੰਦੇ ਹਾਂ। ਉਹਨਾਂ ਦੀ ਜਦੋਂ ਅਸੀਂ ਕਦਰ ਨਹੀਂ ਕਰਦੇ, ਫਿਕਰ ਨਹੀਂ ਕਰਦੇ, ਤਾਂ ਸਾਡੇ ਬੱਚੇ ਭਟਕ ਜਾਂਦੇ ਆ। ਇਸੇ ਕਰਕੇ ਜਿਹੜੇ ਲੋਕ ਨਸ਼ਿਆਂ 'ਤੇ ਸਾਡੇ ਬੱਚਿਆਂ ਨੂੰ ਲਾ ਲੈਂਦੇ ਨੇ, ਉਹ ਇਹਨਾਂ ਚੀਜ਼ਾਂ ਦਾ ਫਾਇਦਾ ਚੱਕਦੇ ਨੇ। ਆਪਣੇ ਬੱਚਿਆਂ ਨਾਲ ਹਮੇਸ਼ਾ ਗੱਲਬਾਤ ਕਰਦੇ ਰਿਹਾ ਕਰੋ। ਪਰਿਵਾਰ ਦੇ ਵਿੱਚ ਇੱਕ ਟਾਈਮ, ਇੱਕ ਸਮਾਂ ਰਾਤ ਨੂੰ ਜ਼ਰੂਰ ਬੈਠ ਕੇ, ਇਕੱਠੇ ਬੈਠ ਕੇ ਖਾਣਾ ਖਾਇਆ ਕਰੋ। ਇੱਕ ਦੂਜੇ ਦੀ ਗੱਲ ਸੁਣਿਆ ਕਰੋ, ਇੱਕ ਦੂਜੇ ਨੂੰ ਆਪਣੀ ਗੱਲ ਸੁਣਾਇਆ ਕਰੋ।
ਸੋ ਵੀਡੀਓ ਚੰਗਾ ਲੱਗਾ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਦੇਖਦੇ ਰਹੋ ਸਾਡਾ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.